ਚਲੋ ਜੀ, ਹੋ ਗਿਆ ਹੋ ਗਿਆ।
ਸੁਭਾਸ਼ ਕੁਮਾਰ ਜੀ।
ਬਲੱਡ ਡੋਨੇਸ਼ਨ ਦੇਣ ਆਏ ਹੋ, ਕਿੱਦਾਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗਦਾ ਜੀ। ਮੈਂ ਤਾਂ ਕਹਿੰਦਾ ਇੱਕ ਬਲੱਡ ਮੈਂ ਪਹਿਲਾਂ ਵੀ ਦਿੰਦਾ ਰਿਹਾ ਕਿ ਅੱਛਾ ਲੱਗਦਾ ਹੈਗਾ ਬਲੱਡ, ਉਹ ਤੋਂ ਬਾਅਦ ਵੱਧ ਵੀ ਜਾਂਦਾ, ਖੁਸ਼ੀ ਹੋ ਜਾਂਦਾ ਇੱਕ ਕਿ ਬਲੱਡ ਦਿੱਤਾ ਸੀ।
ਹੂੰ ਅਹ ਮਤਲਬ ਕਿ ਇੱਕ ਅਹ ਪਹਿਲਾਂ ਵੀ ਕਦੇ ਦਿੱਤਾ ਸੀ?
ਹਾਂਜੀ। ਹਾਂਜੀ, ਮੈਂ ਪਹਿਲਾਂ ਹੀ ਦਿੱਤਾ, ਇਸੇ ਕਲੱਬ 'ਚ ਵੀ ਦਿੱਤਾ ਹੋਇਆ, ਹੋਸਪਿਟਲ 'ਚ ਵੀ ਦਿੱਤਾ ਹੋਇਆ ਜੀ।
ਹੂੰ
ਹਾਂਜੀ, ਅੱਛਾ ਹੈ, ਠੀਕ ਹੈ। ਕਿਸੇ ਦੀ ਜਾਨ ਬਚਦੀ ਹੈ ਤਾਂ ਬਲੱਡ ਦੇਣਾ ਚਾਹੀਦਾ ਹੈਗਾ, ਤਾਂ ਦੁਬਾਰਾ ਤੋਂ ਬਣ ਜਾਂਦਾ ਇੱਕ ਅੱਛਾ ਦਾਨ ਦਾ ਕੰਮ ਹੈ ਜੀ ਇਹ।
ਹੂੰ
ਮੈਂ ਨਵੀਨ ਮਿੱਤਲ ਜੀ।
ਕੀ ਕੰਮ ਕਰਦੇ?
ਮੇਰਾ ਮੈਡੀਕਲ ਦਾ ਕੰਮ ਹੀ ਹੈ ਜੀ।
ਬਲੱਡ ਡੋਨੇਸ਼ਨ ਦੇਣ ਆਏ ਹੋ, ਕਿੱਦਾਂ ਲੱਗ ਰਿਹਾ?
ਅਤੇ ਬਹੁਤ ਅੱਛਾ ਲੱਗਦਾ ਜੀ, ਜੋ ਬਲੱਡ ਦੇਣ ਨਾਲ ਕਿਸੇ ਦੀ ਜਾਨ ਬਚਦੀ ਹੈ। ਨਾਲੇ ਦੇਖੋ ਜੀ, ਕਿੰਨੇ ਕੁ ਸਾਡੇ ਗਰੁੱਪ ਵੀ ਹੈਗੇ ਆ, ਸਾਡੇ ਲਾਇਨਸ ਗਰੁੱਪ ਕਲੱਬ ਵੀ ਹੋ ਗਿਆ, ਅਤੇ ਮੈਨੂੰ ਵੀ ਜੋ ਕਦੇ ਵੀ ਕੋਈ ਸਹਾਇਤਾ ਲੋੜ ਪੈਂਦੀ, ਮੈਂ ਹਮੇਸ਼ਾ ਅੱਗੇ ਵੱਧਦਾ ਬਲੱਡ ਦੇਣ। ਮੈਨੂੰ ਬਹੁਤ ਅੱਛਾ ਲੱਗਦਾ ਬਲੱਡ ਦੇਣਾ।
ਡੋਨੇਸ਼ਨ ਦੇਣ ਤੋਂ ਬਾਅਦ ਕੁਛ ਮਤਲਬ ਕਿ ਵੀਕਨੈਸ ਵਗੈਰਾ ਵੀ ਆ ਜਾਂਦੀ ਹੈ?
ਨਹੀਂ, ਹਾਲੇ ਤੱਕ ਤਾਂ ਕੁਛ ਨਹੀਂ ਆਇਆ ਜੀ। ਬਾਕੀ ਦੇਖੋ, ਥੋੜ੍ਹੀ ਬਹੁਤ ਆਉਂਦੀ ਹੈ ਵੀਕਨੈਸ ਤਾਂ ਰਿਫਰੈਸ਼ਮੈਂਟ ਮਿਲ ਜਾਂਦੀ ਹੈ, ਪਰ ਮੈਂ ਇਹ ਚੀਜ਼ ਤੋਂ ਭੱਜਦਾ ਨਹੀਂ ਜੀ। ਕੋਈ ਗੱਲ ਨਹੀਂ, ਵੀਕਨੈਸ ਵੀ ਆ ਜੇ, ਪਰ ਮੈਨੂੰ ਜੋ ਕੰਮ ਅੱਛਾ ਲੱਗਦਾ ਮੈਂ ਜ਼ਰੂਰ ਕਰਦਾ ਜੀ। ਕਿਸੇ ਦੀ ਜਾਨ ਬਚਦੀ ਹੈ ਮੇਰੇ ਨਾਲ। ਪਹਿਲਾਂ ਵੀ ਦਿੱਤਾ ਜੀ, ਪਹਿਲਾਂ ਵੀ।
ਜੀ, ਕੀ ਨਾਮ ਤੁਹਾਡਾ?
ਅ, ਮੇਰਾ ਸੈਨਟਰੀ ਦਾ ਕੰਮ ਹੈਗਾ ਜੀ।
ਹਾਂ,
ਅ, ਮਾਤਾ ਦਰਸ਼ਨਾਂ ਰਾਣੀ ਜੀ ਦੀ ਯਾਦ ਦੇ ਵਿੱਚ ਉਹਨਾਂ ਦੀ ਸੈਕਿੰਡ ਡੈਥ ਐਨੀਵਰਸਰੀ ਤੇ ਸਾਡੇ ਲਾਇਨਸ ਕਲੱਬ ਕੰਨੀਓ ਇਹ ਬਲੱਡ ਡੋਨੇਟ ਦਾ ਕੈਂਪ ਦਾ ਅਸੀਂ ਕੀਤਾ ਹੈਗਾ ਜੀ। ਔਰ ਸਾਡੀ ਆਉਣ ਵਾਲੇ ਟਾਈਮ ਦੇ ਵਿੱਚ ਕੋਸ਼ਿਸ਼ ਇਹੀ ਹੈ ਵੀ ਸਾਡੇ ਕਲੱਬ ਕੰਨੀਓ ਜਿੰਨੇ ਵੀ ਇਹ ਉਪਰਾਲੇ ਹੈ, ਇਸ ਤੋਂ ਬਾਅਦ ਅਸੀਂ ਵੱਧ ਚੜ੍ਹ ਕੇ ਕਰੀਏ। ਲੋਕਾਂ ਨੂੰ ਵੀ ਇਹ ਸੰਦੇਸ਼ ਦਿੰਦਾ ਹਾਂ ਕਿ ਇਹੋ ਜਿਹੇ ਉਪਰਾਲੇ ਵੱਧ ਚੜ੍ਹ ਕੇ ਕਰਨ ਤਾਂ ਕਿ ਲੋਕ ਭਲਾਈ ਦੇ ਕੰਮ ਹੋ ਸਕਣ।
ਤੇ ਲੋਕ ਇਹ 'ਚ ਵੱਧ ਚੜ੍ਹ ਕੇ ਹਿੱਸਾ ਲੈ ਸਕਣ।
ਕਿੰਨੇ ਕੁ ਇਸ ਤਰ੍ਹਾਂ ਦੇ ਜਿਹੜੇ ਹੈਗੇ ਤੁਹਾਡੇ ਕੋਲੇ ਆਏ ਆਏ ਹੈਗੇ ਹੁਣ ਤੱਕ?
ਕੀ ਚੀਜ਼ ਜੀ?
ਕਿੰਨੇ ਕੁ ਕੇਸ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਉਪਰਾਲੇ ਹੋ ਚੁੱਕੇ ਆ ਹੁਣ ਤੱਕ?
ਸਾਡਾ ਚੱਲਦਾ ਹੀ ਰਹਿੰਦਾ, ਸਾਡਾ ਪ੍ਰੋਗਰਾਮ ਇਹ ਚੱਲਦਾ ਰਹਿੰਦਾ ਹੈਗਾ।
ਇਹ ਸਾਡਾ ਸਾਡਾ।
ਅਸੀਂ ਐਕਚੁਅਲ 'ਚ ਸਾਡੀ ਇਹ ਕਲੱਬ ਨਹੀਂ ਹੈ, ਸਾਡਾ ਐਨ ਜੀ ਓ ਹੈਗਾ ਜਿਹੜਾ ਕਿ ਵਰਲਡ ਵਾਈਡ ਹੈਗਾ। ਵਰਲਡ ਵਾਈਡ ਹੋਣ ਕਰਕੇ ਸਾਡੇ ਸਾਰੇ ਇਸ ਤਰ੍ਹਾਂ ਦੇ ਪ੍ਰੋਗਰਾਮ ਚੱਲਦੇ ਰਹਿੰਦੇ ਆ, ਜਿਵੇਂ ਬਲੱਡ ਡੋਨੇਸ਼ਨ ਕੈਂਪ ਆ, ਗਰੀਬ ਬੱਚਿਆਂ ਦੀ ਕੋਈ ਸਹਾਇਤਾ ਕਰਨੀ ਆ, ਬੱਚਿਆਂ ਨੂੰ ਕੋਈ ਕਿਤਾਬਾਂ ਦਵਾਉਣੀਆਂ, ਕੋਈ ਬੂਟ ਵਗੈਰਾ ਦਵਾਉਣੇ ਆ, ਕੋਈ ਸਵਾ ਮਣੀ ਵਗੈਰਾ ਲਾਉਣੀ ਆ। ਅਸੀਂ ਟਰੀ ਪਲਾਂਟ ਪਲਾਂਟੇਸ਼ਨ ਵੀ ਕੀਤੀ ਹੈ, ਉਹ ਕਰਦੇ ਰਹਿੰਦੇ ਆ। ਰਿੰਗ ਰੋਡ 'ਤੇ ਅਸੀਂ ਕੋਈ ਕੋਈ ਦੋ ਸੌ ਦੇ ਕਰੀਬ ਅਸੀਂ ਪੌਦੇ ਲਾਏ ਹੈਗੇ ਆ ਜੀ। ਸਾਡਾ ਇਸ ਤਰ੍ਹਾਂ ਦਾ ਅਲੱਗ-ਅਲੱਗ ਇਵੈਂਟ ਹੁੰਦੇ ਰਹਿੰਦੇ ਹੈਗੇ ਆ। ਸਾਡੀ ਜਿਹੜੀ ਐਨ ਜੀ ਓ ਹੈਗੀ ਆ, ਇਹ ਐਨ ਜੀ ਓ ਕਿਸੇ ਕੋਲੋਂ ਕੋਈ ਵੀ ਡੋਨੇਸ਼ਨ ਨਹੀਂ ਲੈਂਦੀ, ਅਸੀਂ ਸਾਰੇ ਆਪਦੇ ਕੋਲ ਹੀ ਇਕੱਠੇ ਕਰਕੇ ਲਾਉਂਦੇ ਹੈਗੇ ਆ। ਔਰ ਸਾਡੀ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਪੁਰਜ਼ੋਰ ਅਪੀਲ ਹੈਗੀ ਆ ਕਿ ਵੱਧ ਤੋਂ ਵੱਧ ਇਹ ਸਾਡੇ ਜਿਹੜੇ ਇਸ ਤਰ੍ਹਾਂ ਦੇ ਕੈਂਪ ਹੈਗੇ ਆ ਉਹਦੇ ਵਿੱਚ ਆਉਣ। ਨਰ ਸੇਵਾ ਹੀ ਪਰਮਾਤਮਾ ਦੀ ਸੇਵਾ ਹੈਗੀ ਆ ਔਰ ਜਿਹੜਾ ਖੂਨਦਾਨ ਆ ਮਹਾਂਦਾਨ ਹੈਗਾ। ਅੱਜ ਸਾਡਾ ਇਹ ਤੀਸਰਾ ਬਲੱਡ ਸਾਡਾ ਤੀਸਰਾ ਬਲੱਡ ਡੋਨੇਸ਼ਨ ਕੈਂਪ ਆ ਜੀ, ਔਰ ਇਹਨਾਂ ਦੀ ਮਾਤਾ ਜੀ ਦੀ ਦੂਸਰੀ ਡੈਥ ਐਨੀਵਰਸਰੀ ਦੇ ਉੱਪਰ ਦਰਸ਼ਨਾ ਰਾਣੀ ਜੀ ਦੀ ਯਾਦ ਦੇ ਵਿੱਚ ਅਸੀਂ ਇਹ ਲਾਇਆ ਹੈਗਾ। ਔਰ ਅਸੀਂ ਸਾਡਾ ਇਹ ਪ੍ਰਾਈਮ ਪ੍ਰੋਜੈਕਟ ਹੈਗਾ ਜਿਹੜਾ ਕਿ ਅਸੀਂ ਹਰ ਸਾਲ ਲਾਉਂਦੇ ਹੈਗੇ ਆ। ਕਦੇ ਕੋਈ ਕਿਸੇ ਸਾਡੇ ਕਿਸੇ ਮੈਰਿਜ ਐਨੀਵਰਸਰੀ ਵੇਲੇ, ਕਦੇ ਕਿਸੇ ਦੀ ਡੈਥ ਐਨੀਵਰਸਰੀ ਵੇਲੇ, ਕਦੇ ਕਿਸੇ ਬੱਚੇ ਦੇ ਬਰਥਡੇ 'ਤੇ ਅਸੀਂ ਬਿਰਧ ਆਸ਼ਰਮ ਦੇ ਵਿੱਚ ਵੀ ਅਸੀਂ ਆਪਦੇ ਬਜ਼ੁਰਗਾਂ ਨੂੰ ਲੰਗਰ ਵਗੈਰਾ ਲਾਉਂਦੇ ਰਹਿੰਦੇ ਹੈਗੇ ਆ। ਔਰ ਸਾਡਾ ਇਹ ਸਾਰਾ ਸਾਲ ਹੀ ਸਾਡੇ ਪ੍ਰੋਜੈਕਟ ਚੱਲਦੇ ਰਹਿੰਦੇ ਹੈਗੇ ਆ।
ਇਸ ਦੇ ਵਿੱਚ ਅਗਰ ਕਿਸੇ ਬਲੱਡ ਦੀ ਜ਼ਰੂਰਤਮੰਦ ਨੂੰ ਜ਼ਰੂਰਤ ਪੈਂਦੀ ਆ, ਉਹਦੇ 'ਤੇ ਤੁਹਾਡੇ ਵੱਲੋਂ ਕੋਈ ਚਾਰਜ ਵਗੈਰਾ ਲਿੱਤਾ ਜਾਂਦਾ ਜਾਂ?
ਨਹੀਂ ਨਹੀਂ ਜੀ, ਸਾਡੇ ਕੋਲ ਕੋਈ ਚਾਰਜ ਨਹੀਂ ਦਿੱਤਾ। ਅਸੀਂ free of free of cost ਕਿਤੇ ਵੀ ਪੰਜਾਬ ਦੇ ਵਿੱਚ ਲੋੜ ਹੈਗੀ ਆ, ਜਿਵੇਂ ਚੰਡੀਗੜ੍ਹ ਅਸੀਂ ਬਲੱਡ ਦਿੰਦੇ ਰਹਿੰਦੇ ਹੈਗੇ ਆ। ਪਿੱਛੇ ਜੇ ਸਾਡੇ ਕਿਸੇ ਦੋਸਤ ਨੂੰ ਡੀ ਐਮ ਸੀ ਵਿੱਚ ਲੋੜ ਪੈ ਗਈ ਸੀਗੀ, ਉਹਦੇ ਪਿਤਾ ਜੀ ਦਾ ਬਾਈਪਾਸ ਸਰਜਰੀ ਸੀਗੀ ਤੇ ਉੱਥੇ ਅਸੀਂ ਡੋਨੇਸ਼ਨ ਅਵੇਲ ਕੀਤਾ। ਬਠਿੰਡੇ ਅਸੀਂ ਦਿੰਦੇ ਰਹਿੰਦੇ ਹੈਗੇ ਆ, ਕੋਈ ਚਾਰਜ ਨਹੀਂ ਜੀ, ਫ੍ਰੀ ਆਫ ਕਾਸਟ ਹੈਗਾ। ਕੋਈ ਵੀ ਸ਼ਹਿਰ ਦਾ ਬੰਦਾ ਸਾਨੂੰ ਕਦੇ ਵੀ ਕਿਸੇ ਵੀ ਥਾਂ 'ਤੇ ਆ ਕੇ ਸਾਨੂੰ ਮਿਲ ਸਕਦਾ ਹੈਗਾ। ਗੁਰੂ ਨਾਨਕ ਦੇਵ ਜਿਹੜਾ Guru Nanak Dev charitable blood donation camp centre ਹੈਗਾ, ਇਹਦੇ ਵਿੱਚ ਵੀ ਸਾਡਾ ਨਾਮ ਲੈ ਕੇ ਸਾਡੇ ਤੋਂ ਕਿੱਟ ਲੈ ਕੇ ਉਹ ਇੱਥੋਂ ਆ ਕੇ ਲੈ ਸਕਦੇ ਹੈਗੇ ਜੀ।
ਕਈ ਜਗ੍ਹਾ ਤੇ ਇਹ ਪਾਇਆ ਜਾਂਦਾ ਵੀ ਉਹਨਾਂ ਨੂੰ ਜਿਵੇਂ ਆਪਾਂ ਕਹਿੰਦੇ ਬਲੱਡ ਰਿਪੋਰਟਾਂ ਦੇ ਉਸ 'ਤੇ ਪੈਸੇ ਹੱਟੇ ਜਾ ਰਹੇ ਹੈਗੇ, ਉਸ ਤਰ੍ਹਾਂ ਨੂੰ
ਸਰ ਦੇਖੋ, ਜੇ ਕੋਈ ਇਹਨਾਂ ਦਾ ਕੋਈ ਆਪਦਾ ਚਾਰਜ ਹੋਊਗਾ ਗੁਰੂ ਨਾਨਕ ਦੇਵ ਬਲੱਡ ਸੈਂਟਰ ਵਾਲਿਆਂ ਦਾ, ਤਾਂ ਅਸੀਂ ਕੁਛ ਕਹਿ ਨਹੀਂ ਸਕਦੇ, ਲੇਕਿਨ ਫਿਰ ਵੀ ਇਹ ਬਹੁਤ ਹੀ ਕੰਸੈਸ਼ਨ ਰੇਟਾਂ 'ਤੇ ਅਗਰ ਜੇ ਕੋਈ ਬੰਦੇ ਨੂੰ ਜ਼ਰੂਰਤ ਹੈਗੀ ਸਾਨੂੰ ਆ ਕੇ ਮਿਲੇ, ਇਹ ਇੱਕ ਪੈਸਾ ਵੀ ਨਹੀਂ ਲੈਣਗੇ ਤੁਹਾਡੇ ਕੋਲੋਂ।
ਤੁਹਾਡਾ ਜੀ
ਮੈਂ ਜੀ ਡੀ ਗੋਇਲ, ਲਾਇਨਸ ਕਲੱਬ ਦਾ ਪ੍ਰਧਾਨ, ਇਸ ਲੋਕਾਂ ਨੂੰ ਇਹ ਸੰਦੇਸ਼ ਦਿੰਦਾ ਕਿ ਬਲੱਡ ਬੈਂਕ ਦੇ ਵਿੱਚ ਜ਼ਰੂਰ ਯੋਗਦਾਨ ਪਾਓ।
ਹਾਂਜੀ, ਕੀ ਕਹਿਣਾ ਚਾਹੋਗੇ
ਜਿਹੜਾ ਅੱਜ ਸਾਡਾ ਬਲੱਡ ਬੈਂਕ ਲੱਗਿਆ, ਇਹ ਮਾਤਾ ਦਰਸ਼ਨਾਂ ਦੇਵੀ ਜੀ ਦੀ ਯਾਦ ਦੇ ਵਿੱਚ ਲਗਾਇਆ ਸੀ ਲਾਇਨਸ ਕਲੱਬ ਵੱਲੋਂ। ਅਤੇ ਲਾਇਨਸ ਕਲੱਬ ਵੱਲੋਂ ਅਸੀਂ ਹੋਰ ਵੀ ਸੋਸ਼ਲ ਪ੍ਰੋਜੈਕਟ ਕਰਦੇ ਰਹਿੰਦੇ ਹਾਂ, ਟਰੀ ਪਲਾਂਟੇਸ਼ਨ ਵਗੈਰਾ ਅਤੇ ਹੋਰ ਤਰ੍ਹਾਂ ਤਰ੍ਹਾਂ ਦੇ। ਅਤੇ ਸਾਡਾ ਸਾਰਿਆਂ ਨੂੰ, ਬਠਿੰਡਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਖੂਨਦਾਨ ਮਹਾਂਦਾਨ। Thank.
ਕੀ ਕਹਿਣਾ ਚਾਹੋਗੇ ਅੱਜ ਜੋ ਡੋਨੇਸ਼ਨ ਕੀਤਾ ਗਿਆ ਹੈਗਾ।
ਮਾਤਾ ਦਰਸ਼ਨਾ ਦੇਵੀ ਦੀ ਤੀਸਰੀ ਵਰਸੀ ਦੇ ਮੌਕੇ ਤੇ ਲਾਇਨਜ਼ ਕਲੱਬ ਬਠਿੰਡਾ ਵੱਲੋਂ ਲਗਾਏ ਗਏ ਖੂਨਦਾਨ ਕੈਂਪ ਦੇ ਪਹੁੰਚਣ ਤੇ ਜਿੱਥੇ ਮੈਂ ਸਾਰੇ ਹੀ ਖੂਨਦਾਨੀਆਂ ਨੂੰ ਨਮਨ ਕਰਦਾ, ਉੱਥੇ ਇਸ ਪਰਿਵਾਰ ਨੂੰ, ਲਾਇਨਜ਼ ਕਲੱਬ ਨੂੰ ਵਧਾਈ ਵੀ ਦਿੰਦਾ, ਜਿਨ੍ਹਾਂ ਨੇ ਬਹੁਤ ਵਧੀਆ ਇਹ ਉਪਰਾਲਾ ਕੀਤਾ ਔਰ ਇੱਕ ਸੰਦੇਸ਼ ਦਿੱਤਾ ਦੁਨੀਆ ਨੂੰ, ਬਠਿੰਡੇ ਨੂੰ, ਵੀ ਕਿਉਂ ਨਾ ਅਸੀਂ ਆਪਣੀ ਮਾਤਾ ਦੀ ਬਰਸੀ ਤੇ, ਆਪਣੇ ਮੈਰਿਜ ਐਨੀਵਰਸਰੀ ਤੇ, ਆਪਣੇ ਬੱਚਿਆਂ ਦੇ ਜਨਮ ਦਿਨ ਦੇ ਉੱਤੇ ਇਹੋ ਜਿਹੇ ਕੈਂਪ ਲਗਾਈਏ ਜਿਹਦੇ ਨਾਲ ਲੋਕਾਂ ਦਾ ਵੀ ਫਾਇਦਾ ਹੋਵੇ ਔਰ ਅਸੀਂ ਆਪਣੇ ਜਿਹੜਾ ਖਰਚ ਕਰਦੇ ਹਾਂ ਉਹਦਾ ਵੀ, ਉਸ ਤੋਂ ਵੀ ਬਚਾਅ ਹੋਵੇ। ਤਾਂ ਇਹੋ ਜਿਹੇ ਜਿਹੜੇ ਹੈ ਅਮੁੱਲੇ ਹੈ ਪ੍ਰੋਗਰਾਮ ਹੈ, ਉਹ ਹਮੇਸ਼ਾ ਹਰੇਕ ਨੂੰ ਕਰਨੇ ਚਾਹੀਦੇ ਹੈ ਔਰ ਮਾਤਾ ਪਿਤਾ ਨੂੰ ਯਾਦ ਕਰਨਾ ਇਹ ਬਹੁਤ ਹੀ ਇੱਕ ਵੱਡਾ ਕਦਮ ਹੈ। ਮੈਂ ਨੀਰਜ ਜੀ ਨੂੰ ਔਰ ਇਹਨਾਂ ਦੇ ਪਰਿਵਾਰ ਨੂੰ ਵੀ ਵਧਾਈ ਦਿੰਦਾ ਕਿ ਚਾਹੇ ਮਾਤਾ ਜੀ ਅੱਜ ਇਸ ਦੁਨੀਆ ਦੇ ਉੱਤੇ ਨਹੀਂ ਰਹੇ, ਲੇਕਿਨ ਉਹਨਾਂ ਦਾ ਆਸ਼ੀਰਵਾਦ ਸਦਾ ਹੀ ਤੁਹਾਡੇ ਨਾਲ ਰਹੇਗਾ, ਕਿਉਂਕਿ ਤੁਸੀਂ ਉਹਨਾਂ ਦੇ ਪਦ ਚਿੰਨ੍ਹਾਂ 'ਤੇ ਚੱਲਦੇ ਹੋਏ ਸਮਾਜ ਸੇਵਾ ਦੇ ਵਿੱਚ ਅੱਜ ਹਿੱਸਾ ਪਾਇਆ। ਮੈਂ ਤੁਹਾਨੂੰ ਸਾਰੇ ਪਰਿਵਾਰ ਨੂੰ ਪ੍ਰਣਾਮ ਕਰਦਾ ਔਰ ਲਾਇਨਜ਼ ਕਲੱਬ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਉਦਮ ਕੀਤਾ ਔਰ ਇਸ ਬਲੱਡ ਦੇ ਨਾਲ ਜਿਹੜੀਆਂ ਸੈਂਕੜੇ ਜਾਨਾਂ ਨੂੰ ਜਿਹੜਾ ਹੈਗਾ ਉਹ ਬਚਾਇਆ ਜਾ ਸਕਦਾ। ਮੈਂ ਇੱਕ ਵਾਰ ਫੇਰ ਲਾਇਨਜ਼ ਕਲੱਬ ਦਾ, ਨੀਰਜ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਵਧਾਈ ਦਿੰਦਾ।
ਅੱਜ ਸਾਡੇ ਵਿੱਚੋਂ ਦੋ ਸਾਲ ਪਹਿਲਾਂ ਪਰਮਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਦਰਸ਼ਨਾ ਦੇਵੀ ਜੀ ਦੇ ਇਹ ਸੈਕੰਡ ਡੈਥ ਐਨੀਵਰਸਰੀ ਤੇ ਜਿਹੜਾ ਬਲੱਡ ਬੈਂਕ ਲਾ ਬਲੱਡ ਡੋਨੇਸ਼ਨ ਕੈਂਪ ਲਾਇਆ ਲਾਇਨਸ ਕਲੱਬ ਦੀ ਮਦਦ ਦੇ ਨਾਲ, ਮੈਂ ਵਧਾਈ ਦਿੰਦਾ ਪਰਿਵਾਰ ਨੂੰ, ਲਾਇਨਸ ਕਲੱਬ ਨੂੰ, ਇਹਦੇ ਵਿੱਚ ਸਾਰੇ ਡੋਨੇਟ ਕਰਨ ਵਾਲੇ ਸਾਥੀਆਂ ਨੂੰ, ਬਹੁਤ ਚੰਗਾ ਪਰ ਸਾਰੇ ਪਰਿਵਾਰ ਨੂੰ ਜਿਨ੍ਹਾਂ ਨੇ ਬਹੁਤ ਵਧੀਆ ਇਹ ਉਦਮ ਕੀਤਾ, ਕਿਉਂਕਿ ਸਭ ਤੋਂ ਵੱਡੀ ਸਮਾਜ ਸੇਵਾ, ਸਭ ਤੋਂ ਵੱਡੀ ਸੇਵਾ ਕਿਸੇ ਲੋੜਵੰਦ ਨੂੰ ਮਦਦ ਕਰਨਾ ਤੇ ਖੂਨ ਦੀ ਦਾਨ ਦੇ ਕੇ ਜਿਹੜਾ ਜੋ ਜਿਨ੍ਹਾਂ ਨੂੰ ਮੌਤ ਦੇ ਟਾਈਮ ਤੇ ਖੂਨ ਦੀ ਜ਼ਰੂਰਤ ਹੁੰਦੀ ਹੈ, ਉਹਨਾਂ ਨੂੰ ਬਚਾਉਣਾ ਇੱਕ ਬਹੁਤ ਵੱਡਾ ਧਰਮ ਹੈ। ਮੈਂ ਜਿੱਥੇ ਸਾਰਿਆਂ ਨੂੰ ਵਧਾਈ ਦਿੰਦਾ, ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਬਲ ਬਖਸ਼ਣ, ਆਉਣ ਵਾਲੇ ਟਾਈਮ ਦੇ ਵਿੱਚ ਫੇਰ ਇਹ ਜਿਹੜੇ ਇਹ ਤੋਂ ਵੱਧ ਚੜ੍ਹ ਕੇ ਸਮਾਜ ਦੀ ਸੇਵਾ ਕਰਨ।
ਆਮ ਜਨਤਾ ਨੂੰ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਸੰਦੇਸ਼ ਹੋਵੇਗਾ, ਜਿਵੇਂ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਚੱਲ ਰਹੇ ਹੈਗੇ ਆਮ ਜਨਤਾ ਵਾਸਤੇ?
ਹਾਂ, ਮੈਂ ਸਾਰੇ ਹੀ ਲੋਕਾਂ ਨੂੰ ਕਹਿਣਾ ਚਾਹਾਂਗਾ, ਸਾਰੇ ਸਾਨੂੰ ਸਾਰਿਆਂ ਨੂੰ ਰਲ ਕੇ, ਭਾਵੇਂ ਬਠਿੰਡਾ ਸ਼ਹਿਰ ਹੈ ਜਿਹੜਾ ਬੜਾ ਵਡਭਾਗਾ ਸ਼ਹਿਰ ਹੈ, ਜ਼ਿਲ੍ਹਾ ਬੜਾ ਵਡਭਾਗਾ ਹੈਗਾ ਕਿ ਇੱਥੋਂ ਦੇ ਜਿਹੜੇ ਲੋਕ ਹੈ ਬਹੁਤ ਬਲੱਡ ਡੋਨੇਸ਼ਨ ਹੁੰਦਾ, ਔਰ ਜਿਹਦੇ ਨਾਲ ਮੈਂ ਕਹਿ ਸਕਦਾ ਕਿ ਜਿਹੜੇ ਕੁਛ ਲੋਕਾਂ ਦੀ ਜਿਹੜੀ ਹੈਗੀ ਹੈ ਖੂਨ ਨੂੰ ਬਦਲਣਾ ਵੀ ਇੱਕ ਸਰੀਰ ਦੇ ਵਿੱਚ ਜ਼ਰੂਰੀ ਹੁੰਦਾ। ਜਿਸੇ ਸਰੀਰ ਸਰੀਰ 'ਚ ਤੰਦਰੁਸਤੀ ਰਹਿੰਦੀ ਹੈ, ਉੱਥੇ ਲੋਕਾਂ ਲਈ ਇੱਕ ਵੱਡਾ ਦਾਨ ਹੁੰਦਾ। ਤੇ ਸਾਰਿਆਂ ਨੂੰ ਰਲ ਕੇ ਇਸ ਤਰ੍ਹਾਂ ਦੇ ਜਿਹੜੇ ਹੈਗੇ ਖੁਸ਼ੀ ਦੇ ਮੌਕੇ ਆਪਾਂ ਹੋਟਲਾਂ ਦੇ ਵਿੱਚ ਜਾ ਕੇ ਪਾਰਟੀਆਂ ਦੀ ਬਜਾਏ ਬਜਾਏ ਇਸ ਤਰ੍ਹਾਂ ਦੇ ਧਰਮ ਕਰਮ ਦੇ ਕੰਮ ਕਰਕੇ ਜਿਹੜਾ ਜਿੱਥੇ ਪਰਮਾਤਮਾ ਦਾ ਆਸ਼ੀਰਵਾਦ ਵੀ ਲਿਆ ਸਕਦਾ ਤੇ ਆਉਣ ਵਾਲੇ ਟਾਈਮ ਸਮਾਜ ਦੇ ਪ੍ਰਤੀ ਆਪਣੀ ਜ਼ਿੰਮੇਵਾਰੀ ਨਿਭਾਇਆ ਜਾ ਸਕਦਾ।